ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਤਰਨਤਾਰਨ ਜ਼ਿਮਨੀ ਚੋਣ ਦੇ ਪ੍ਰਚਾਰ ਲਈ ਆਖਰੀ ਦਿਨ ਹੈ। ਅੱਜ ਪ੍ਰਚਾਰ ਬੰਦ ਹੋ ਜਾਵੇਗਾ। ਇਸ ਲਈ ਇਹ ਚਰਚਾ ਕਰਨਾ ਤਾਂ ਜ਼ਰੂਰੀ ਹੈ ਕਿ ਜਦੋਂ ਇਸ ਜਿਮਨੀ ਚੋਣ ਦਾ ਐਲਾਨ ਹੋਇਆ ਸੀ ਉਦੋਂ ਜੋ ਸਥਿਤੀ ਸੀ ਤੇ ਅੱਜ ਜਦੋਂ ਪ੍ਰਚਾਰ ਖਤਮ ਹੋ ਰਿਹਾ ਹੈ, ਜੋ ਜ਼ਮੀਨੀ ਪੱਧਰ ਦੇ ਉੱਤੇ ਸਥਿਤੀ ਹੈ, ਕੀ ਉਹ ਬਦਲ ਗਈ ਹੈ? ਕਿ ਉਸ ਦੇ ਵਿੱਚ ਕੋਈ ਬਦਲਾਵ ਆਇਆ ਹੈ? ਜਿਵੇਂ ਕਿ ਕਈ ਮੀਡੀਆ ਚੈਨਲਾਂ ਦੇ ਵਿੱਚ ਕਿਹਾ ਗਿਆ ਜਾਂ ਦਿਖਾਇਆ ਗਿਆ ਕਿ ਬਾਜ਼ੀ ਪਲਟ ਗਈ ਹੈ, ਗੇਮ ਬਦਲ ਗਈ ਹੈ, ਕਿ ਵਾਕਿਆ ਹੀ ਕੋਈ ਬਾਜ਼ੀ ਪਲਟੀ ਹੈ ਜਾਂ ਐਲਾਨ ਸਮੇਂ ਜੋ ਸਮੀਕਰਨ ਦਿਖਾਏ ਜਾ ਰਹੇ ਸੀ ਉਹੀ ਸਮੀਕਰਨ ਅੱਜ ਵੀ ਉਸੇ ਤਰੀਕੇ ਦੇ ਨਾਲ ਕਾਇਮ? ਜੇ ਵਾਪਸ ਜਾ ਕੇ ਯਾਦ ਕਰਨ ਦੀ ਕੋਸ਼ਿਸ਼ ਕਰੀਏ ਤਾਂ ਜਦੋਂ ਇਸ ਜਿਮਨੀ ਚੋਣ ਦਾ ਐਲਾਨ ਹੋਇਆ ਸੀ ਉਦੋਂ ਜਿੰਨੇ ਵੀ ਵਿਦਵਾਨ ਨੇ, ਜਿੰਨੇ ਵੀ ਸਿਆਸੀ ਮਾਹਿਰ ਨੇ, ਉਹਨਾਂ ਵੱਲੋਂ ਇੱਕ ਹੀ ਜ਼ਿਕਰ ਕੀਤਾ ਜਾਂਦਾ ਸੀ ਕਿ ਤਰਨਤਾਰਨ ਇੱਕ ਪੰਥਕ ਹਲਕਾ ਹੈ, ਇੱਥੇ ਪੰਥਕ ਉਮੀਦਵਾਰ ਹੀ ਜਿੱਤੇਗਾ। ਔਰ ਜਿਸ ਤਰੀਕੇ ਨਾਲ ਐਮਪੀ ਦੀਆਂ ਚੋਣਾਂ ਵੇਲੇ, ਲੋਕ ਸਭਾ ਦੀਆਂ ਚੋਣਾਂ ਵੇਲੇ ਅਮ੍ਰਿਤਪਾਲ ਸਿੰਘ ਨੇ ਇੱਕ ਤਰਫਾ ਹੂੰਝਾ ਫੇਰ ਜਿੱਤ ਪ੍ਰਾਪਤ ਕੀਤੀ ਸੀ, ਇਹ ਮੰਨਿਆ ਜਾ ਰਿਹਾ ਸੀ ਕਿ ਉਹਨਾਂ ਦਾ ਉਮੀਦਵਾਰ, ਅਕਾਲੀ ਦਲ ਵਾਰਿਸ ਪੰਜਾਬ ਕੇ ਦਾ ਉਮੀਦਵਾਰ ਉਸੇ ਤਰੀਕੇ ਨਾਲ ਹੁੰਝਾ ਫੇਰ ਇੱਕ ਪਾਸਾ ਜਿੱਤ ਦਰਜ ਕਰੇਗਾ। ਪਰ ਅੱਜ ਜਦੋਂ ਪ੍ਰਚਾਰ ਥੰਮ ਰਿਹਾ ਹੈ ਉਦੋਂ ਉਹ ਹਾਲਾਤ ਨਹੀਂ ਜਾਪਦੇ। ਇੱਕ ਤਰਫਾ ਜਿੱਤ ਵਾਲੀ ਗੱਲ ਉਸ ਤਰੀਕੇ ਨਾਲ ਕੀਤੀ ਹੀ ਨਹੀਂ ਜਾ ਰਹੀ। ਇਸ ਚੋਣ ਦਾ ਜ਼ਿਕਰ ਉਸ ਤਰੀਕੇ ਨਾਲ ਹੁਣ ਨਹੀਂ ਹੋ ਰਿਹਾ। ਕੀ ਬਦਲਿਆ, ਕਿਹੜੇ ਸਮੀਕਰਨ ਬਦਲੇ, ਇਸ ਬਾਰੇ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸੱਤਾ ਧਿਰ ਪਾਰਟੀ ਆਮ ਆਦਮੀ ਪਾਰਟੀ ਦੀ ਜੇ ਗੱਲ ਕਰੀਏ, ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਜਿਮਨੀ ਚੋਣ ਦੇ ਵਿੱਚ ਅਕਸਰ ਸਰਕਾਰੀ ਧਿਰ ਦੀ ਹੀ ਜਿੱਤ ਹੁੰਦੀ ਹੈ। ਜਿਹੜਾ ਸੱਤਾ ਵਿੱਚ ਹੁੰਦਾ ਹੈ, ਪਾਵਰ ਦੇ ਵਿੱਚ ਹੁੰਦਾ ਹੈ, ਉਹ ਕਈ ਚੀਜ਼ਾਂ ਦਾ ਇਸਤੇਮਾਲ ਕਰਕੇ ਜਿਮਨੀ ਚੋਣਾਂ ਆਸਾਨੀ ਨਾਲ ਜਿੱਤ ਜਾਂਦਾ ਹੈ। ਇਹਦੇ ਵਿੱਚ ਵਿਰੋਧੀਆਂ ਦਾ ਕੋਈ ਜ਼ਿਆਦਾ ਚਾਂਸ ਨਹੀਂ ਹੁੰਦਾ। ਸੱਤਾ ਧਿਰ ਅਕਸਰ ਜਿਮਨੀ ਚੋਣਾਂ ਜਿੱਤ ਹੀ ਜਾਂਦਾ ਹੈ। ਔਰ ਜਦੋਂ ਐਲਾਨ ਹੋਇਆ ਉਸ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਨੇ ਜਦੋਂ ਆਪਣੇ ਉਮੀਦਵਾਰ ਦਾ ਐਲਾਨ ਕੀਤਾ ਤਾਂ ਉੱਥੋਂ ਦੇ ਸਭ ਤੋਂ ਮਜ਼ਬੂਤ ਮੰਨੇ ਜਾਣ ਵਾਲੇ ਉਮੀਦਵਾਰ, ਜੋ ਤਿੰਨ ਵਾਰ ਉੱਥੋਂ ਐਮਐਲਏ ਬਣ ਚੁੱਕੇ ਨੇ, ਜਿਨ੍ਹਾਂ ਦਾ ਤਰਨਤਾਰਨ ਹਲਕਾ ਇੱਕ ਗੜ੍ਹ ਕਿਹਾ ਜਾਂਦਾ ਸੀ, ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਾ ਕੇ ਉਮੀਦਵਾਰ ਐਲਾਨ ਕਰਨ ਦੇ ਨਾਲ ਇਹ ਜ਼ਰੂਰ ਸਾਫ਼ ਕਰ ਦਿੱਤਾ ਗਿਆ ਕਿ ਸਰਕਾਰ ਇਹ ਚੋਣਾਂ ਨੂੰ ਸੀਰੀਅਸਲੀ ਲੈ ਰਹੀ ਹੈ, ਇਸ ਲੜਾਈ ਨੂੰ ਛੱਡ ਨਹੀਂ ਰਹੀ। ਇਹ ਨਹੀਂ ਕਹਿ ਰਹੀ ਕਿ ਇਹ ਇੱਕ ਪੰਥਕ ਹਲਕਾ ਹੈ, ਪੰਥਕ ਹਵਾ ਬਣੀ ਹੋਈ ਹੈ ਤੇ ਅਸੀਂ ਉਹ ਚੋਣ ਹਾਰ ਜਾਵਾਂਗੇ। ਹਲਕੇ ਦੇ ਵਿੱਚ ਨਹੀਂ ਲਿਆ ਜਾ ਰਿਹਾ ਇਸ ਜਿਮਨੀ ਚੋਣ ਨੂੰ।
ਸਰਕਾਰ ਪੂਰੀ ਵਾਹ ਲਾਏਗੀ ਇਹ ਚੋਣਾਂ ਜਿੱਤਣ ਦੇ ਲਈ। ਲੇਕਿਨ ਅਕਸਰ ਜਦੋਂ ਵੀ ਇਹਨਾਂ ਚੋਣਾਂ ਦਾ ਵਿਸ਼ਲੇਸ਼ਣ ਹੁੰਦਾ ਹੈ, ਜਿਹੜੇ ਮਾਹਿਰ ਬੈਠਦੇ ਹਨ, ਸਿਆਸੀ ਮਾਹਿਰ ਵੱਖ-ਵੱਖ ਚੈਨਲਾਂ ਤੇ, ਵੱਖ-ਵੱਖ ਸੋਸ਼ਲ ਮੀਡੀਆ ਦੇ ਚੈਨਲਾਂ ਦੇ ਉੱਤੇ ਬੈਠ ਕੇ ਜ਼ਿਕਰ ਕਰਦੇ ਨੇ ਜਾਂ ਚਰਚਾ ਕਰਦੇ ਨੇ, ਉਹ ਜਿਹੜੀ ਜ਼ਮੀਨ ਦੇ ਉੱਤੇ ਹਕੀਕਤ ਹੁੰਦੀ ਹੈ, ਹਰ ਹਲਕੇ ਦੀ ਹਕੀਕਤ ਇੱਕ ਵੱਖਰੀ ਹਕੀਕਤ ਹੁੰਦੀ ਹੈ, ਉਸ ਨੂੰ ਅਕਸਰ ਭੁਲਾ ਦਿੰਦੇ ਨੇ, ਉਸ ਨੂੰ ਬੌਣਾ ਕਰ ਦਿੰਦੇ ਨੇ। ਜੋ ਵੱਡੀਆਂ ਵੱਡੀਆਂ ਘਟਨਾਵਾਂ ਆਲੇ ਦੁਆਲੇ ਘਟ ਰਹੀਆਂ ਹੁੰਦੀਆਂ ਨੇ, ਉਹਨਾਂ ਨੂੰ ਪੜ੍ਹ ਕੇ ਹੀ ਇਹ ਲੱਭਣ ਦਾ ਯਤਨ ਕਰਦੇ ਨੇ ਕਿ ਹਵਾ ਦਾ ਰੁਖ ਕੀ ਹੈ, ਕੌਣ ਇਹ ਚੋਣਾਂ ਦੇ ਵਿੱਚ ਬਾਜੀ ਮਾਰੇਗਾ ਜਾਂ ਕਿਸ ਪਾਰਟੀ ਦੀ ਹਵਾ ਬਣ ਚੁੱਕੀ ਹੈ, ਕੌਣ ਇਹ ਜਿਮਨੀ ਚੋਣ ਜਿੱਤੇਗਾ। ਉਹ ਲੋਕਲ ਫੈਕਟਰਾਂ ਨੂੰ ਕਾਫੀ ਹੱਦ ਤੱਕ ਨਜ਼ਰਅੰਦਾਜ਼ ਕਰ ਦਿੰਦੇ ਨੇ। ਲੇਕਿਨ ਇਹ ਵੀ ਇੱਕ ਸੱਚਾਈ ਹੈ ਕਿ ਜਿੰਨੀਆਂ ਵੀ ਚੋਣਾਂ ਨੇ, ਉਹ ਲੋਕਲ ਮੁੱਦੇ, ਲੋਕਲ ਫੈਕਟਰਾਂ ਦੇ ਉੱਤੇ ਹੀ ਜਿੱਤ ਹਾਰ ਨਿਰਭਰ ਕਰਦੀ ਹੈ। ਜ਼ਿਆਦਾਤਰ ਹਵਾਵਾਂ ਇੰਨਾ ਜ਼ਿਆਦਾ ਅਸਰ ਨਹੀਂ ਪਾਉਂਦੀਆਂ, ਜ਼ਮੀਨੀ ਹਕੀਕਤ ਜਿਹੜੀ ਹੁੰਦੀ ਹੈ ਉਹੀ ਫੈਸਲਾ ਕਰਦੀ ਹੈ ਕਿ ਕਿਹੜਾ ਉਮੀਦਵਾਰ ਜਿੱਤੇਗਾ ਤੇ ਕਿਹੜਾ ਉਮੀਦਵਾਰ ਹਾਰੇਗਾ। ਆਪਾਂ ਹਰਮੀਤ ਸੰਧੂ ਦੀ ਜਦੋਂ ਗੱਲ ਕਰ ਰਹੇ ਸੀ, ਜਿੰਨੀ ਵਾਰ ਵੀ ਹਰਮੀਤ ਸੰਧੂ ਉਸ ਇਲਾਕੇ ਤੋਂ ਜਿੱਤਿਆ ਹੈ, ਤਿੰਨ ਵਾਰ ਐਮ ਐਲ ਏ ਬਣਿਆ ਹੈ, ਤਾਂ ਉਸ ਤਿੰਨੇ ਵਾਰ ਹੀ ਜੋ ਜੋੜੀ ਸੀ ਜਾਂ ਜੋ ਲੋਕਲ ਲੋਕ ਉਸ ਦੇ ਨਾਲ ਸੀ, ਉਸ ਦੇ ਵਿੱਚ ਅਮ੍ਰਿਤਪਾਲ ਬਾਠ ਵੀ ਸ਼ਾਮਲ ਸੀ ਤੇ ਚੀਮਾ ਭਰਾ ਵੀ ਸ਼ਾਮਲ ਸੀ। ਲੇਕਿਨ ਅੱਜ ਕੀ ਉਹ ਹਾਲਾਤ ਸੇਮ ਨੇ? ਕੀ ਉਹਨਾਂ ਹਾਲਾਤਾਂ ਦੇ ਵਿੱਚ, ਉਹਨਾਂ ਸਮੀਕਰਨਾਂ ਦੇ ਵਿੱਚ ਵੀ ਕੋਈ ਬਦਲਾਅ ਆ ਗਿਆ ਹੈ? ਅੱਜ ਜੇ ਆਪਾਂ ਹਾਲਾਤਾਂ ਤੇ ਨਜ਼ਰ ਮਾਰਦੇ ਹਾਂ ਤਾਂ ਹਰਮੀਤ ਸੰਧੂ ਜੋ ਪਹਿਲਾਂ ਅਕਾਲੀ ਦਲ ਦੇ ਵਿੱਚ ਹੁੰਦੇ ਸੀ, ਹੁਣ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਇਸ ਚੋਣਾਂ ਤੋਂ ਪਹਿਲਾਂ ਉਹ ਦੋ ਵਾਰ ਹਾਰ ਵੀ ਚੁੱਕੇ ਨੇ ਔਰ ਜਦੋਂ ਉਹ ਹਾਰੇ ਤਾਂ ਚੀਮਾ ਭਰਾ ਉਹਨਾਂ ਦੇ ਨਾਲ ਨਹੀਂ ਸੀ, ਅਮ੍ਰਿਤਪਾਲ ਬਾਠ ਵੀ ਉਹਨਾਂ ਦੇ ਨਾਲੋਂ ਟੁੱਟ ਚੁੱਕਿਆ ਸੀ। ਜਦੋਂ ਇਸ ਪੰਥਕ ਹਲਕੇ ਦੇ ਵਿੱਚੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਜਿੱਤਦੇ ਨੇ ਤਾਂ ਉਸ ਸਮੇਂ ਚਰਚਾ ਇਹ ਨਹੀਂ ਹੋਈ ਸੀ ਕਿ ਪੰਥਕ ਸੀਟ ਦੇ ਉੱਤੋਂ ਕਾਂਗਰਸ ਪਾਰਟੀ ਦਾ ਉਮੀਦਵਾਰ ਕਿਵੇਂ ਜਿੱਤਿਆ, ਬਲਕਿ ਚਰਚਾ ਇਹ ਹੋਈ ਸੀ ਕਿ ਹਰਮੀਤ ਸੰਧੂ ਨੂੰ ਸਿੱਟ ਲਿਆ ਗਿਆ ਹੈ, ਉਸ ਨੂੰ ਹਰਾ ਦਿੱਤਾ ਗਿਆ ਹੈ। ਇਹ ਚਰਚਾ ਸੀ। ਔਰ ਇਹ ਚਰਚਾ ਕਿਉਂ ਹੋਈ ਸੀ? ਕਿਉਂਕਿ ਉਸ ਸਮੇਂ ਜਿਹੜੇ ਚੀਮਾ ਭਰਾ ਨੇ, ਸੋਨੂ ਚੀਮਾ ਤੇ ਮੋਨੂ ਚੀਮਾ, ਇਹ ਦੋਵੇਂ ਹਰਮੀਤ ਸੰਧੂ ਤੋਂ ਟੁੱਟ ਕੇ ਕਾਂਗਰਸ ਪਾਰਟੀ ਦੇ ਉਮੀਦਵਾਰ ਦੀ ਸਪੋਰਟ ਕਰ ਰਹੇ ਸੀ, ਉਸ ਦਾ ਸਮਰਥਨ ਕਰ ਰਹੇ ਸੀ ਤੇ ਇਹੀ ਮੰਨਿਆ ਜਾ ਰਿਹਾ ਸੀ ਕਿ ਉਹਨਾਂ ਦੇ ਸਮਰਥਨ ਦੇ ਨਾਲ ਹੀ ਕਾਂਗਰਸ ਪਾਰਟੀ ਦੇ ਉਮੀਦਵਾਰ ਦੀ ਜਿੱਤ ਹੋਈ ਹੈ। ਇਸੇ ਲਈ ਚਰਚਾ ਹੋ ਰਹੀ ਸੀ ਕਿ ਹਰਮੀਤ ਸੰਧੂ ਨੂੰ ਸਿੱਟ ਲਿਆ ਗਿਆ ਹੈ। ਲੇਕਿਨ ਅੱਜ ਉਹਨਾਂ ਚੀਮਾ ਭਰਾਵਾਂ ਦੇ ਵਿੱਚੋਂ ਇੱਕ ਭਰਾ ਦਾ ਕਤਲ ਹੋ ਚੁੱਕਾ ਹੈ, ਸੋਨੂ ਚੀਮਾ ਦਾ ਕਤਲ ਹੋ ਚੁੱਕਾ ਹੈ ਔਰ ਜਿਸ ਦੇ ਉੱਪਰ ਉਸ ਕਤਲ ਕਰਨ ਦਾ ਸ਼ੱਕ ਹੈ, ਜਿਸ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ, ਉਹ ਹੈ ਅਮ੍ਰਿਤਪਾਲ ਬਾਠ।
ਅਮ੍ਰਿਤਪਾਲ ਬਾਠ ਨੂੰ ਲੋਕਲ ਇਲਾਕਿਆਂ ਦੇ ਵਿੱਚ ਗੈਂਗਸਟਰ ਵੀ ਕਿਹਾ ਜਾ ਰਿਹਾ ਹੈ। ਉਸ ਦੇ ਉੱਤੇ ਸਤਾਰਾਂ ਮਾਮਲੇ ਦਰਜ ਨੇ, ਯੂਏਪੀਏ ਵੀ ਲੱਗੀ ਹੋਈ ਹੈ। ਲੇਕਿਨ ਸੋਨੂ ਚੀਮਾ ਦੇ ਕਤਲ ਕਰਨ ਤੋਂ ਬਾਅਦ ਜਿਹੜੇ ਸਿਆਸੀ ਹਲਕਿਆਂ ਦੇ ਵਿੱਚ ਆਪਣੇ ਧੜੇ ਨੂੰ ਜ਼ਿਆਦਾ ਮਜ਼ਬੂਤ ਕਰਨ ਦਾ ਮੌਕਾ ਅਮ੍ਰਿਤਪਾਲ ਬਾਠ ਨੂੰ ਮਿਲਦਾ ਹੈ। ਲੋਕਲ ਆਗੂਆਂ ਨੂੰ ਇਕੱਠੇ ਕਰਕੇ ਇੱਕ ਆਜ਼ਾਦ ਗਰੁੱਪ ਬਣਾਇਆ ਜਾਂਦਾ ਹੈ, ਪੰਚਾਇਤੀ ਚੋਣਾਂ ਦੇ ਵਿੱਚ ਹਿੱਸਾ ਲਿਆ ਜਾਂਦਾ ਹੈ ਤੇ ਕਈ ਉਮੀਦਵਾਰ ਕੌਂਸਲ ਦੇ ਜਾਂ ਪੰਚਾਇਤਾਂ ਦੇ ਵਿੱਚ ਇਸ ਆਜ਼ਾਦ ਗਰੁੱਪ ਦੇ ਜਿੱਤਦੇ ਨੇ ਔਰ ਇਹੀ ਆਜ਼ਾਦ ਗਰੁੱਪ ਬਾਅਦ ਵਿੱਚ ਆਪਣੇ ਆਪ ਨੂੰ ਅਕਾਲੀ ਦਲ ਦੇ ਵਿੱਚ ਮਰਜ ਕਰ ਲੈਂਦਾ ਹੈ ਤੇ ਅਮ੍ਰਿਤਪਾਲ ਬਾਠ ਦੀ ਸੱਸ ਨੂੰ ਅਕਾਲੀ ਦਲ ਆਪਣਾ ਉਮੀਦਵਾਰ ਬਣਾਉਂਦਾ ਹੈ ਤੇ ਹੁਣ ਇਸ ਜਿਮਨੀ ਚੋਣ ਦੇ ਵਿੱਚ ਉਹ ਅਕਾਲੀ ਦਲ ਦੇ ਉਮੀਦਵਾਰ ਦੇ ਵਜੋਂ ਲੜਾਈ ਲੜ ਰਹੇ ਨੇ। ਔਰ ਸੋਨੂ ਚੀਮਾ ਦਾ ਭਰਾ ਮੋਨੂ ਚੀਮਾ, ਜੋ ਕਿ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਵੀ ਹੈ, ਉਹ ਅੱਜ ਕੱਲ੍ਹ ਹਰਮੀਤਸੰਧੂ ਦੇ ਨਾਲ ਦੁਬਾਰਾ ਮਿਲ ਗਿਆ ਹੈ। ਉਹਦੇ ਨਾਲ ਹੀ ਉਸ ਨੂੰ ਪ੍ਰਚਾਰ ਕਰਦੇ ਵੀ ਦੇਖਿਆ ਜਾਂਦਾ ਹੈ। ਤੇ ਜਦੋਂ ਕਿਸੇ ਨੇ ਉਸ ਨੂੰ ਉਸ ਦਾ ਕਾਰਨ ਪੁੱਛਿਆ, ਉਹਦੇ ਵੱਲੋਂ ਇਹ ਕਿਹਾ ਗਿਆ ਕਿ ਮੇਰਾ ਭਰਾ ਤਾਂ ਹੁਣ ਮਰ ਗਿਆ ਹੈ, ਮੇਰੇ ਕੋਲ ਹੁਣ ਕੋਈ ਚਾਰਾ ਹੀ ਨਹੀਂ ਬਚਿਆ, ਇਸੇ ਕਰਕੇ ਮੈਂ ਹੁਣ ਹਰਮੀਤਸੰਧੂ ਦਾ ਵਾਪਸ ਸਮਰਥਨ ਕਰ ਰਿਹਾ ਹਾਂ। ਇਹ ਲੋਕਲ ਸਮੀਕਰਨ ਨੇ ਜਿਨ੍ਹਾਂ ਦਾ ਜ਼ਿਕਰ ਅਕਸਰ ਨਹੀਂ ਕੀਤਾ ਜਾਂਦਾ। ਹੁਣ ਅੱਜ ਦੇ ਹਾਲਾਤਾਂ ਦੇ ਵਿੱਚ ਹਰਮੀਤਸੰਧੂ ਤੇ ਚੀਮਾ ਭਰਾਵਾਂ ਦੇ ਵਿੱਚੋਂ ਜੋ ਬਚਿਆ ਹੋਇਆ ਭਰਾ ਹੈ, ਉਹ ਦੋਨੋਂ ਆਮ ਆਦਮੀ ਪਾਰਟੀ ਦੇ ਸਾਈਡ ਤੇ ਨੇ, ਇਕੱਠੇ ਚੋਣ ਲੜ ਰਹੇ ਨੇ। ਤੇ ਦੂਜੇ ਪਾਸੇ ਜਿਹੜਾ ਉਹਨਾਂ ਦਾ ਤੀਸਰਾ ਸਾਥੀ ਸੀ ਅਮ੍ਰਿਤਪਾਲ ਬਾਠ, ਉਸ ਦਾ ਰਿਸ਼ਤੇਦਾਰ ਜਾਂ ਉਸ ਦਾ ਪਰਿਵਾਰ ਅਕਾਲੀ ਦਲ ਦੇ ਵਜੋਂ ਉਮੀਦਵਾਰ ਬਣਿਆ ਹੋਇਆ ਹੈ। ਉਹ ਵੀ ਇਸ ਜਿਮਨੀ ਚੋਣ ਦੇ ਵਿੱਚ ਆਪਣੇ ਆਪ ਨੂੰ ਜਿੱਤ ਦਾ ਦਾਅਵੇਦਾਰ ਮੰਨ ਰਿਹਾ ਹੈ। ਲੋਕਲ ਸਮੀਕਰਨਾਂ ਤੋਂ ਬਾਅਦ ਜੇ ਆਪਾਂ ਪਾਰਟੀ ਵਾਈਜ਼ ਚਰਚਾ ਕਰਨੀ ਹੋਵੇ, ਕਿਸ ਪਾਰਟੀ ਨੇ ਕਿਸ ਤਰੀਕੇ ਨਾਲ ਕੈਂਪੇਨ ਭਖਾਈ, ਤਾਂ ਉਸ ਦਾ ਜ਼ਿਕਰ ਵੀ ਕਰਨਾ ਬਣਦਾ ਹੈ। ਜਦੋਂ ਇਹ ਚੋਣਾਂ ਦਾ ਐਲਾਨ ਹੋਇਆ, ਉਸ ਤੋਂ ਪਹਿਲਾਂ ਕੁਝ ਦੇਰ ਪਹਿਲਾਂ ਹੀ ਇੱਕ ਵਾਰਦਾਤ ਪੰਜਾਬ ਦੇ ਵਿੱਚ ਹੁੰਦੀ ਹੈ। ਜੇਲ੍ਹ ਦੇ ਵਿੱਚ ਪੰਜਾਬ ਪੁਲਿਸ ਦਾ ਇੱਕ ਅਧਿਕਾਰੀ, ਜੋ ਕਿ ਝੂਠੇ ਪੁਲਿਸ ਮੁਕਾਬਲਿਆਂ ਦੇ ਕੇਸ ਦੇ ਅੰਦਰ ਬੰਦ ਹੁੰਦਾ ਹੈ, ਉਸ ਦਾ ਕਤਲ ਜੇਲ੍ਹ ਅੰਦਰ ਹੀ ਸੰਦੀਪ ਸਨੀ ਕਰ ਦਿੰਦਾ ਹੈ। ਬਹੁਤ ਸੁਰਖੀਆਂ ਦੇ ਵਿੱਚ ਉਹ ਖਬਰ ਆਉਂਦੀ ਹੈ ਕਿ ਜੇਲ੍ਹ ਦੇ ਅੰਦਰ ਇੱਕ ਪੁਲਿਸ ਅਧਿਕਾਰੀ ਦਾ ਕਤਲ ਕਰ ਦਿੱਤਾ ਗਿਆ। ਇਸ ਨੂੰ ਬਦਲਾ ਲੈਣ ਦੇ ਵਾਂਗੂ ਵੀ ਦਿਖਾਇਆ ਜਾਂਦਾ ਹੈ। ਉਸ ਅਧਿਕਾਰੀ ਦਾ ਨਾਮ ਸੂਬਾ ਸਿੰਘ ਸੀ। ਸੂਬਾ ਸਰਹੰਦ ਦੇ ਨਾਲ ਤੁਲਨਾ ਕੀਤੀ ਜਾਂਦੀ ਹੈ ਕਿ ਸੂਬਾ ਸਰਹੰਦ ਨੂੰ ਮਾਰ ਕੇ ਜਿਵੇਂ ਬੰਦਾ ਬਹਾਦਰ ਨੇ ਬਦਲਾ ਲਿਆ ਸੀ, ਉਸੇ ਤਰੀਕੇ ਨਾਲ ਹੁਣ ਵੀ ਹੋਇਆ ਹੈ। ਸੂਬਾ ਸਰਹੰਦ ਨੂੰ ਕਤਲ ਕਰਨ ਵਾਲਾ ਪੰਜਾਬ ਦਾ ਯੋਧਾ ਹੈ, ਸਿੱਖ ਯੋਧਾ ਹੈ। ਸਨੀ ਨੂੰ ਇੱਕਦਮ ਦੁਬਾਰਾ ਫੇਰ ਸੁਰਖੀਆਂ ਦੇ ਵਿੱਚ ਲਿਆਂਦਾ ਜਾਂਦਾ ਹੈ ਤੇ ਇਸ ਚੀਜ਼ ਦਾ ਜ਼ਿਕਰ ਹੁੰਦਾ ਹੈ ਕਿ ਸਨੀ ਹੁਣ ਤਰਨਤਾਰਨ ਤੋਂ ਵਾਰਿਸਪੰਜਾਬਦੇ ਦਾ ਉਮੀਦਵਾਰ ਬਣ ਕੇ ਇਹ ਚੋਣ ਲੜੇਗਾ। ਲੇਕਿਨ ਹੌਲੀ-ਹੌਲੀ ਫੈਸਲਾ ਸਨੀ ਤੇ ਨਹੀਂ ਬਲਕਿ ਉਸਦੇ ਭਰਾ ਮਨਦੀਪ ਦੇ ਉੱਪਰ ਹੋ ਜਾਂਦਾ ਹੈ ਤੇ ਮਨਦੀਪ ਵਾਰਿਸ ਪੰਜਾਬ ਦਾ ਉਮੀਦਵਾਰ ਬਣਦਾ ਹੈ।
ਉਸ ਸਮੇਂ ਇਹ ਚਰਚਾ ਸੀ ਕਿ ਇਹ ਹੁੰਜਾ ਫੇਰ ਜਿੱਤ ਹੋਏਗੀ, ਇੱਕ ਪਾਸੜ ਜਿੱਤ ਹੋਏਗੀ, ਕਿਉਂਕਿ ਵਾਰਿਸ ਪੰਜਾਬ ਦੇ ਨਾਲ ਨਾਲ ਅਕਾਲੀ ਦਲ ਦਾ ਇੱਕ ਹੋਰ ਧੜਾ, ਜਿਹਨੂੰ ਪੁਨਰ ਸੁਰਜੀਤ ਅਕਾਲੀ ਦਲ ਕਿਹਾ ਜਾ ਰਿਹਾ ਹੈ, ਜਿਸ ਦੀ ਪ੍ਰਧਾਨਗੀ ਗਿਆਨੀ ਹਰਪ੍ਰੀਤ ਸਿੰਘ ਕਰ ਰਹੇ ਨੇ, ਉਹ ਵੀ ਵਾਰਿਸ ਪੰਜਾਬ ਦੇ ਨਾਲ ਹੱਥ ਮਿਲਾਉਂਦਾ ਹੈ। ਦੋਨੇ ਸਾਂਝਾ ਉਮੀਦਵਾਰ ਪੇਸ਼ ਕਰਦੇ ਨੇ ਤੇ ਪੰਥਕ ਹਲਕੇ ਦੇ ਵਿੱਚ ਦੋ ਅਕਾਲੀ ਧੜੇ ਇੱਕ ਸਾਂਝਾ ਉਮੀਦਵਾਰ ਪੇਸ਼ ਕਰ ਰਹੇ ਨੇ। ਉਸ ਦੀ ਪਹਿਲਾਂ ਹਾਈਪ ਵੀ ਇੰਨੀ ਕ੍ਰੀਏਟ ਕੀਤੀ ਜਾਂਦੀ ਹੈ, ਉਸ ਕਤਲ ਦੇ ਕਰਕੇ ਦੁਬਾਰਾ ਚਰਚਾ ਛਿੜਦੀ ਹੈ, ਇੱਕ ਰੰਗਤ ਇਸ ਤਰ੍ਹਾਂ ਦੀ ਦਿੱਤੀ ਜਾਂਦੀ ਹੈ ਕਿ mandeepsingh ਦੀ ਜਿੱਤ ਹੁਣ ਯਕੀਨੀ ਹੈ, ਉਸ ਨੂੰ ਕੋਈ ਨਹੀਂ ਹਰਾ ਸਕਦਾ। ਜਿਹੜੇ ਗੱਲ-ਗੱਲ ਤੇ ਸਾਜ਼ਿਸ਼ਾਂ ਲੱਭਦੇ ਨੇ, ਜਿਹੜੇ ਹੜ੍ਹਾਂ ਦੇ ਵਿੱਚੋਂ ਵੀ ਸਾਜ਼ਿਸ਼ ਲੱਭ ਲਿਆਉਂਦੇ ਨੇ, ਉਹਨਾਂ ਨੂੰ ਇਸ ਕਤਲ ਦੇ ਪਿੱਛੇ ਕੋਈ ਸਾਜ਼ਿਸ਼ ਨਹੀਂ ਦਿਖੀ ਕਿ ਅਚਾਨਕ ਇੱਕ ਪੁਲਿਸ ਅਧਿਕਾਰੀ ਨੂੰ ਜੇਲ੍ਹ ਦੇ ਵਿੱਚ ਕਿਵੇਂ ਕਤਲ ਕਰ ਦਿੱਤਾ ਜਾਂਦਾ ਹੈ, ਜਦਕਿ ਇਹ ਰੂਲਸ ਨੇ ਕਿ ਕਿਸੇ ਵੀ ਪੁਲਿਸ ਅਧਿਕਾਰੀ ਨੂੰ ਜੇ ਜੇਲ੍ਹ ਹੁੰਦੀ ਹੈ, ਉਸ ਨੂੰ ਬਾਕੀ ਕੈਦੀਆਂ ਤੋਂ ਵੱਖ ਰੱਖਿਆ ਜਾਂਦਾ ਹੈ, ਅਲੱਗ ਰੱਖਿਆ ਜਾਂਦਾ ਹੈ, ਕਿਉਂਕਿ ਇਹ ਮੰਨਿਆ ਜਾਂਦਾ ਹੈ ਕੈਦੀਆਂ ਤੋਂ ਉਹਨਾਂ ਨੂੰ ਖਤਰਾ ਹੋ ਸਕਦਾ ਹੈ। ਲੇਕਿਨ ਫੇਰ ਇਹ ਇੱਕੋ ਬੈਰਕ ਦੇ ਵਿੱਚ ਕਿਵੇਂ ਆਏ, ਕਿਵੇਂ ਇਹਨਾਂ ਨੂੰ ਇਕੱਠਾ ਕੀਤਾ ਗਿਆ, ਉਸ ਦੇ ਵਿੱਚ ਕਿਸੇ ਨੂੰ ਵੀ ਕੋਈ ਸਾਜ਼ਿਸ਼ ਦੀ ਬੂ ਨਹੀਂ ਆਈ। ਕਿਸੇ ਨੇ ਇਸ ਨੂੰ ਉਹਨਾਂ ਚੋਣਾਂ ਦੇ ਨਾਲ ਜੋੜ ਕੇ ਨਹੀਂ ਦੇਖਿਆ, ਉਹ ਬਣ ਰਹੀ ਹਵਾ ਦੇ ਨਾਲ ਨਹੀਂ ਦੇਖਿਆ, ਉਸ ਪੰਥਕ ਲਹਿਰ ਦੇ ਨਾਲ ਜੋੜ ਕੇ ਨਹੀਂ ਦੇਖਿਆ, ਕਿਸੇ ਨੂੰ ਇਸ ਦੇ ਵਿੱਚ ਕੋਈ ਸਾਜ਼ਿਸ਼ ਨਜ਼ਰ ਨਹੀਂ ਆਈ। ਲੇਕਿਨ ਜਦੋਂ ਇਹ ਕੈਂਪੇਨ ਸ਼ੁਰੂ ਹੋਈ, ਚੋਣਾਂ ਦਾ ਪ੍ਰਚਾਰ ਸ਼ੁਰੂ ਹੋਇਆ, ਤਾਂ ਕਾਂਗਰਸ ਪਾਰਟੀ ਵੱਲੋਂ ਇੱਕ ਹਲਚਲ ਪੈਦਾ ਕੀਤੀ ਗਈ। ਰਾਜਾਵੜਿੰਗ ਵੱਲੋਂ ਤੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਜਦੋਂ ਇਹ ਲਾਈਨ ਲਈ ਗਈ ਕਿ ਲੋਕਾਂ ਨੇ ਫੈਸਲਾ ਕਰਨਾ ਹੈ ਕਿ ਉਹ ਖਾਲਿਸਤਾਨ ਦੇ ਨਾਲ ਨੇ ਜਾਂ ਹਿੰਦੁਸਤਾਨ ਦੇ ਨਾਲ ਨੇ, ਤਾਂ ਇਸ ਨੇ ਚੋਣ ਪ੍ਰਚਾਰ ਦੇ ਵਿੱਚ ਗਰਮੀ ਨੂੰ ਬਹੁਤ ਵਧਾ ਦਿੱਤਾ। ਇਉਂ ਲੱਗਦਾ ਸੀ ਕਿ ਕਾਂਗਰਸ ਪਾਰਟੀ ਵਾਰਿਸ ਪੰਜਾਬ ਦੇ ਉਮੀਦਵਾਰ ਨੂੰ ਜ਼ੋਰਦਾਰ ਟੱਕਰ ਦੇਵੇਗੀ ਤੇ ਉਹਨਾਂ ਵੱਲੋਂ ਲਾਈਨ ਵੀ ਖਿੱਚ ਦਿੱਤੀ ਗਈ ਹੈ। ਇਹ ਚੋਣਾਂ ਜਿਹੜੀਆਂ ਨੇ ਉਹ ਖਾਲਿਸਤਾਨ ਵਰਸਸ ਹਿੰਦੁਸਤਾਨ ਬਣਾ ਕੇ ਇੱਕ ਤਰਫਾ ਜੋ ਲੜਾਈ ਦਿਖਾਈ ਜਾ ਰਹੀ ਹੈ, ਉਸ ਨੂੰ ਇੱਕ ਮੁਕਾਬਲੇ ਦੇ ਵਿੱਚ ਬਦਲ ਦਿੱਤਾ ਗਿਆ ਹੈ। ਲੋਕਾਂ ਦਾ ਇਹ ਫੈਸਲਾ ਹੋਏਗਾ ਕਿ ਪੰਜਾਬ ਦੇ ਵਿੱਚ ਦੁਬਾਰਾ ਉਹੋ ਜਿਹੇ ਹਾਲਾਤ ਬਣ ਸਕਦੇ ਨੇ ਜਾਂ ਨਹੀਂ, ਜਾਂ ਖਾਲਿਸਤਾਨ ਦੀ ਮੰਗ ਦੁਬਾਰਾ ਉੱਠ ਸਕਦੀ ਹੈ ਜਾਂ ਨਹੀਂ, ਤੇ ਕਾਂਗਰਸ ਉਸ ਦਾ ਮੁਕਾਬਲਾ ਕਰੇਗੀ। ਜਿਵੇਂ ਪਹਿਲਾਂ ਕਾਂਗਰਸ ਵੱਲੋਂ ਮਿਲੀਟੈਂਸੀ ਨੂੰ ਖਤਮ ਕਰਨ ਦਾ ਦਮ ਭਰਿਆ ਜਾਂਦਾ ਹੈ, ਉਸੇ ਤਰੀਕੇ ਨਾਲ ਉਹ ਇਸ ਲੜਾਈ ਨੂੰ ਵੀ ਉਸ ਤਰੀਕੇ ਦੀ ਲੜਾਈ ਵਾਂਗੂ ਹੀ ਪੇਸ਼ ਕਰਕੇ ਆਪਣੇ ਆਪ ਨੂੰ ਹੀ ਇੱਕੋ ਇੱਕ ਵਿਕਲਪ ਜੋ ਲੋਕਾਂ ਦੇ ਕੋਲ ਹੈ ਉਸ ਤਰੀਕੇ ਨਾਲ ਪੇਸ਼ ਕਰ ਰਹੀ ਸੀ। ਇਸ ਪ੍ਰਚਾਰ ਦੇ ਦੌਰਾਨ ਵੀ ਪ੍ਰਤਾਪ ਸਿੰਘ ਬਾਜਵਾ ਵੱਲੋਂ ਕਈ ਵਾਰ ਇਸ ਚੀਜ਼ ਦਾ ਜ਼ਿਕਰ ਕੀਤਾ ਗਿਆ ਕਿ ਤੁਹਾਡੇ ਕੋਲ ਹੋਰ ਆਪਸ਼ਨ ਕੀ ਹੈ, ਬਦਲਾਅ ਕੀ ਹੈ, ਸਿਰਫ ਤੇ ਸਿਰਫ ਕਾਂਗਰਸ ਪਾਰਟੀ ਹੀ ਇੱਕ ਤੁਹਾਡਾ ਮੌਕਾ ਹੈ, ਕਾਂਗਰਸ ਪਾਰਟੀ ਤੋਂ ਇਲਾਵਾ ਤੁਸੀਂ ਕਿਸੇ ਨੂੰ ਨਹੀਂ ਚੁਣ ਸਕਦੇ। ਇਸ ਤਰੀਕੇ ਵਜੋਂ ਪੇਸ਼ ਕੀਤਾ ਗਿਆ ਕਿ ਲੋਕਾਂ ਕੋਲ ਹੋਰ ਕੋਈ ਆਪਸ਼ਨ ਨਹੀਂ ਹੈ, ਵਿਕਲਪ ਨਹੀਂ ਹੈ, ਸਿਰਫ ਤੇ ਸਿਰਫ ਕਾਂਗਰਸ ਪਾਰਟੀ ਹੀ ਇਹ ਲੜਾਈ ਲੜ ਸਕਦੀ ਹੈ। ਲੇਕਿਨ ਕਾਂਗਰਸ ਪਾਰਟੀ ਦੀ ਕੈਂਪੇਨ ਉਸ ਤੋਂ ਬਾਅਦ ਲਗਾਤਾਰ ਵਿਵਾਦਾਂ ਦੇ ਵਿੱਚ ਹੀ ਘਿਰੀ ਰਹੀ, ਉਹ ਦੁਬਾਰਾ ਕਦੇ ਪਟੜੀ ਤੇ ਨਹੀਂ ਆ ਸਕੀ।
ਇਸ ਕੈਂਪੇਨ ਦੀ ਜੋ ਉਹਨਾਂ ਵੱਲੋਂ ਜ਼ੋਰਦਾਰ ਤਰੀਕੇ ਦੇ ਨਾਲ ਸ਼ੁਰੂਆਤ ਕੀਤੀ ਗਈ ਸੀ, ਉਹ ਰਾਹਾਂ ਦੇ ਵਿੱਚ ਖੋ ਗਈ, ਕਿਤੇ ਨਾ ਕਿਤੇ ਭਟਕ ਗਈ, ਇਹ ਵੀ ਦੇਖਣ ਨੂੰ ਮਿਲਿਆ। ਰਾਜਾਵੜਿੰਗ ਹੀ ਉਸ ਭਟਕਣ ਦਾ ਕਾਰਨ ਰਹੇ। ਜਦੋਂ ਬੂਟਾ ਸਿੰਘ ਬਾਰੇ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ, ਉਸ ਤੇ ਬਹੁਤ ਵਿਵਾਦ ਹੋਏ ਤੇ ਹੌਲੀ-ਹੌਲੀ ਉਹਨਾਂ ਵੱਲੋਂ ਜੋ ਕੁਝ ਵੀ ਕੀਤਾ ਜਾਂਦਾ ਰਿਹਾ, ਉਸ ਤੇ ਵਿਵਾਦ ਹੀ ਖੜ੍ਹੇ ਹੁੰਦੇ ਰਹੇ। ਹਾਲਾਤ ਇੱਥੇ ਤੱਕ ਪਹੁੰਚ ਗਏ ਨੇ ਕਿ ਕੱਲ੍ਹ ਉਹਨਾਂ ਨੇ ਕਿਸੇ ਬੱਚੇ ਨਾਲ ਕੁਝ ਮਜ਼ਾਕ ਕੀਤਾ, ਇਸ ਜੂੜੇ ਨੂੰ ਹੱਥ ਲਾ ਕੇ ਮਜ਼ਾਕ ਕੀਤਾ ਹੋਣਾ ਹੈ, ਤੇ ਉਸ ਨੂੰ ਵੀ ਸੁਖਬੀਰਬਾਦਲ ਵੱਲੋਂ ਬੇਅਦਬੀ ਨਾਲ ਜੋੜ ਕੇ ਦਿਖਾ ਦਿੱਤਾ ਗਿਆ। ਜਥੇਦਾਰ ਨੂੰ ਅਪੀਲ ਕਰ ਦਿੱਤੀ ਗਈ ਕਿ ਬਹੁਤ ਕਰੜਾ ਐਕਸ਼ਨ ਲੈਣਾ ਚਾਹੀਦਾ ਹੈ, ਕਿਉਂਕਿ ਕਾਂਗਰਸ ਪ੍ਰਧਾਨ ਨੇ ਕੇਸਾਂ ਦੀ ਬੇਅਦਬੀ ਕੀਤੀ ਹੈ, ਉਸ ਨੂੰ ਭਾਵਨਾਵਾਂ ਦਾ ਪਤਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਪ੍ਰਤਾਪ ਸਿੰਘ ਬਾਜਵਾ ਵੀ ਇਸੇ ਤਰੀਕੇ ਨਾਲ ਚੋਣ ਪ੍ਰਚਾਰ ਦੇ ਦੌਰਾਨ ਬੈਨਰ ਦੇ ਉੱਤੇ ਜੋ ਕਾਂਗਰਸ ਆਗੂਆਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ, ਉਸ ਦੇ ਕਰਕੇ ਵਿਵਾਦਾਂ 'ਚ ਘਿਰੇ, ਉਸ ਨੂੰ ਵੀ ਬੇਅਦਬੀ ਦਾ ਮੁੱਦਾ ਬਣਾ ਦਿੱਤਾ ਗਿਆ। ਇਸ ਤਰੀਕੇ ਨਾਲ ਕਾਂਗਰਸ ਪਾਰਟੀ ਦਾ ਪ੍ਰਚਾਰ ਜਿਹੜਾ ਹੈ ਉਹ ਲੀਹੋਂ ਲੱਥ ਗਿਆ, ਉਹ ਦੁਬਾਰਾ ਵਾਪਸ ਟਰੈਕ ਤੇ ਆ ਹੀ ਨਹੀਂ ਸਕਿਆ। ਤੇ ਕੱਲ੍ਹ ਇਹ ਜਿਹੜਾ ਦੁਬਾਰਾ ਵਿਵਾਦ ਸੁਖਬੀਰ ਸਿੰਘ ਬਾਦਲ ਵੱਲੋਂ ਖੜ੍ਹਾ ਕੀਤਾ ਗਿਆ ਹੈ, ਉਹ ਵਿਵਾਦ ਹੀ ਕਿਤੇ ਨਾ ਕਿਤੇ ਕਾਂਗਰਸ ਦੇ ਪ੍ਰਚਾਰ ਦੀ ਇੱਕ ਪਹਿਚਾਣ ਬਣ ਕੇ ਰਹਿ ਗਏ। ਤੇ ਅਕਾਲੀ ਦਲ ਜੋ ਕਾਂਗਰਸ ਦੇ ਉੱਤੇ ਇਸ ਤਰ੍ਹਾਂ ਦੇ ਇਲਜ਼ਾਮ ਲਾ ਰਿਹਾ ਹੈ, ਉਸ ਦੇ ਪ੍ਰਚਾਰ ਬਾਰੇ ਜੇ ਆਪਾਂ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਜਦੋਂ ਇਹ ਕੈਂਪੇਨ ਸ਼ੁਰੂ ਹੋਈ ਸੀ, ਪ੍ਰਚਾਰ ਸ਼ੁਰੂ ਹੋਇਆ ਸੀ, ਤਾਂ ਰਾਜਾਵੜਿੰਗ ਵੱਲੋਂ ਇਹ ਦੋਸ਼ ਲਾਏ ਗਏ ਸੀ ਕਿ ਅਕਾਲੀ ਦਲ ਦੇ ਉਮੀਦਵਾਰ ਦਾ ਪਰਿਵਾਰ ਸਾਡੇ ਸਮਰਥਕਾਂ ਨੂੰ ਡਰਾ ਰਿਹਾ ਹੈ, ਧਮਕਾ ਰਿਹਾ ਹੈ, ਧਮਕੀ ਭਰੇ ਫੋਨ ਸਾਡੇ ਪੰਚਾਂ ਸਰਪੰਚਾਂ ਨੂੰ ਆ ਰਹੇ ਨੇ, ਇਹ ਕਿਹਾ ਜਾ ਰਿਹਾ ਹੈ ਕਿ ਤੁਸੀਂ ਅਕਾਲੀ ਦਲ ਦੇ ਉਮੀਦਵਾਰ ਦੀ ਮਦਦ ਕਰੋ, ਨਹੀਂ ਤਾਂ ਤੁਹਾਡਾ ਹਸ਼ਰ ਜਿਹੜਾ ਹੈ ਉਹ ਮਾੜਾ ਹੋਏਗਾ। ਇਸ ਤਰ੍ਹਾਂ ਦੀ ਧਮਕੀ ਭਰੇ ਫੋਨ ਆ ਰਹੇ। ਇਹ ਵੀ ਚਰਚਾ ਦੇ ਵਿੱਚ ਰਿਹਾ ਕਿ ਜੋ ਅਕਾਲੀ ਦਲ ਦੇ ਉਮੀਦਵਾਰ ਦੀ ਬੇਟੀ ਹੈ ਕੰਚਨਪ੍ਰੀਤ ਕੌਰ, ਜਿਸ ਦਾ ਪਤੀ ਅਮਿ੍ਤਪਾਲ ਬਾਠ ਹੈ, ਉਹ ਜਦੋਂ ਵੀ ਡੋਰ ਟੂ ਡੋਰ ਕੈਂਪੇਨ ਕਰਦੀ ਹੈ ਜਾਂ ਘਰਾਂ ਵਿੱਚ ਜਾਂਦੀ ਹੈ ਪ੍ਰਚਾਰ ਕਰਨ ਲਈ, ਤਾਂ ਉਹ ਉਸ ਪੰਚ ਦੇ ਸਰਪੰਚ ਦੇ ਕੰਨ ਨੂੰ ਫੋਨ ਲਾ ਕੇ ਆਪਣੇ ਪਤੀ ਦੇ ਨਾਲ ਗੱਲ ਕਰਾਉਂਦੀ ਹੈ। ਉਸ ਦਾ ਪਤੀ ਅਕਾਲੀ ਦਲ ਦੀ ਸਾਰੀ ਕੈਂਪੇਨ ਨੂੰ ਪਰਦੇ ਦੇ ਪਿੱਛੇ ਬੈਠ ਕੇ ਚਲਾ ਰਿਹਾ ਹੈ, ਵਿਦੇਸ਼ ਵਿੱਚ ਬੈਠ ਕੇ ਚਲਾ ਰਿਹਾ ਹੈ ਤੇ ਉਹੀ ਲੋਕਾਂ ਨੂੰ ਡਰਾ ਰਿਹਾ ਹੈ, ਉਹਨਾਂ ਤੇ ਦਬਾਅ ਪਾ ਰਿਹਾ ਹੈ, ਉਹਨਾਂ ਨੂੰ ਧਮਕਾ ਰਿਹਾ ਹੈ, ਤੁਸੀਂ ਅਕਾਲੀ ਦਲ ਦੀ ਮਦਦ ਕਰਨੀ ਹੈ ਤਾਂ ਕਿ ਅਕਾਲੀ ਦਲ ਦਾ ਉਮੀਦਵਾਰ ਹੀ ਇਸ ਚੋਣ ਨੂੰ ਜਿੱਤ ਸਕੇ ਤੇ ਜੋ ਆਜ਼ਾਦ ਗਰੁੱਪ ਦੇ ਨਾਲ ਉਹਨਾਂ ਨੇ ਆਪਣਾ ਦਬਦਬਾ ਕਾਇਮ ਕੀਤਾ ਸੀ, ਉਸ ਨੂੰ ਪੂਰੇ ਹਲਕੇ ਦੇ ਵਿੱਚ ਵਧਾਇਆ ਜਾ ਸਕੇ। ਇਸ ਤਰੀਕੇ ਦਾ ਪਰਦੇ ਦੇ ਪਿੱਛੇ ਸੀਨ ਚੱਲ ਰਹੇ ਨੇ, ਇਸ ਚੀਜ਼ ਦਾ ਜ਼ਿਕਰ ਸੀ। ਤੇ ਉਹੀ ਅਕਾਲੀ ਦਲ ਦਾ ਉਮੀਦਵਾਰ ਜਿਸ ਦੇ ਉੱਤੇ ਲੋਕਾਂ ਨੂੰ ਧਮਕਾਉਣ ਦੇ ਆਰੋਪ ਲੱਗੇ ਸੀ, ਹੌਲੀ-ਹੌਲੀ ਜਿਵੇਂ-ਜਿਵੇਂ ਪ੍ਰਚਾਰ ਅੱਗੇ ਵੱਧਦਾ ਗਿਆ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰਬਾਦਲ ਵੱਲੋਂ ਇਸ ਨੂੰ ਧੱਕੇ ਦੇ ਰੂਪ ਦੇ ਵਿੱਚ ਬਦਲ ਦਿੱਤਾ। ਇਹ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਕਿ ਧੱਕਾ ਤਾਂ ਸਾਡੇ ਨਾਲ ਹੋ ਰਿਹਾ ਹੈ, ਅਸੀਂ ਕਿਸੇ ਨੂੰ ਕੀ ਧਮਕਾਉਣਾ ਹੈ, ਸਾਡੇ ਨਾਲ ਉਲਟਾ ਸਰਕਾਰ ਧੱਕਾ ਕਰ ਰਹੀ ਹੈ, ਸਾਡੇ ਖਿਲਾਫ ਪੁਲਿਸ ਦੀ ਵਰਤੋਂ ਕੀਤੀ ਜਾ ਰਹੀ ਹੈ, ਸਾਡੇ ਉਮੀਦਵਾਰਾਂ ਦੇ ਉੱਪਰ, ਸਾਡੇ ਸਮਰਥਕਾਂ ਦੇ ਉੱਪਰ ਨਾਜਾਇਜ਼ ਪਰਚੇ ਕੀਤੇ ਜਾ ਰਹੇ ਨੇ, ਉਹਨਾਂ ਨੂੰ ਫੜਿਆ ਜਾ ਰਿਹਾ ਹੈ।
ਇਸ ਦੇ ਖਿਲਾਫ ਅਕਾਲੀ ਦਲ ਵੱਲੋਂ ਧਰਨੇ ਵੀ ਲਾਏ ਗਏ, ਰੋਸ ਪ੍ਰਦਰਸ਼ਨ ਵੀ ਕੀਤਾ ਗਿਆ। ਇਹ ਕੈਂਪੇਨ ਬਣਾਈ ਗਈ ਕਿ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਅਸੀਂ ਧਮਕਾ ਨਹੀਂ ਰਹੇ, ਸਾਡੇ ਨਾਲ ਬਲਕਿ ਉਲਟਾ ਧੱਕਾ ਹੋ ਰਿਹਾ ਹੈ ਤੇ ਲੋਕ ਜਿਹੜੇ ਨੇ ਉਹਨਾਂ ਦੀ ਹਮਦਰਦੀ ਸਾਡੇ ਨਾਲ ਹੋਵੇ ਤੇ ਜੋ ਵੀ ਕਿਤੇ ਕੁਝ ਗੈਂਗਸਟਰਵਾਦ ਦਾ ਸਾਡੇ ਉੱਪਰ ਇਲਜ਼ਾਮ ਲੱਗ ਰਿਹਾ ਹੈ ਉਹ ਵੀ ਧੋਤਾ ਜਾ ਸਕੇ। ਇਸ ਤਰ੍ਹਾਂ ਦੀ ਇੱਕ ਕੋਸ਼ਿਸ਼ ਕਰੀ ਔਰ ਕੱਲ੍ਹ ਤਰਨਤਾਰਨ ਦੀ ਐਸਐਸਪੀ ਨੂੰ ਸਸਪੈਂਡ ਚੋਣ ਕਮਿਸ਼ਨ ਵੱਲੋਂ ਕਰ ਦਿੱਤਾ ਗਿਆ। ਤਾਂ ਇਸ ਨੂੰ ਅਕਾਲੀ ਦਲ ਆਪਣੀ ਜਿੱਤ ਦੀ ਤਰ੍ਹਾਂ ਪ੍ਰੋਜੈਕਟ ਕਰ ਰਿਹਾ ਹੈ ਕਿ ਦੇਖੋ, ਸਾਡੀ ਸ਼ਿਕਾਇਤ ਦੇ ਉੱਤੇ ਇਹ ਕਾਰਵਾਈ ਹੋਈ ਹੈ, ਅਸੀਂ ਐਸਐਸਪੀ ਨੂੰ ਸਸਪੈਂਡ ਕਰਾ ਦਿੱਤਾ ਗਿਆ, ਸਾਡੀ ਜਿੱਤ ਹੋਈ ਹੈ, ਸਾਡੇ ਜਿਹੜੇ ਦਾਅਵੇ ਸੀ ਉਹਨਾਂ ਨੂੰ ਸੱਚਾ ਸਾਬਤ ਕੀਤਾ ਗਿਆ ਹੈ। ਚੋਣ ਅਧਿਕਾਰੀਆਂ ਨੇ ਵੀ ਇਹ ਮੰਨਿਆ ਹੈ ਕਿ ਸਾਡੇ ਤੇ ਝੂਠੇ ਪਰਚੇ ਹੋ ਰਹੇ ਸੀ, ਪੁਲਿਸ ਸਰਕਾਰ ਦਾ ਸਾਥ ਦੇ ਰਹੀ ਸੀ। ਇਸ ਤਰ੍ਹਾਂ ਦੀ ਇੱਕ ਨੈਰੇਟਿਵ ਨੂੰ ਵੀ ਬੁਣਿਆ ਜਾ ਰਿਹਾ ਹੈ। ਅਕਾਲੀ ਦਲ ਇਸ ਨੂੰ ਆਪਣੀ ਜਿੱਤ ਦੱਸਦਾ ਹੈ ਤੇ ਇਹ ਦਾਅਵਾ ਕਰ ਰਿਹਾ ਹੈ ਕਿ ਇਸ ਚੋਣ ਨੂੰ ਜਿੱਤ ਕੇ ਉਹ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣਾਉਣ ਦੀ ਨਿਉ ਜਿਹੜੀ ਹੈ ਉਹ ਰੱਖੀ ਜਾਏਗੀ। ਇਸ ਤਰੀਕੇ ਨਾਲ ਹੁਣ ਇਸ ਨੂੰ ਪ੍ਰਚਾਰਿਆ ਜਾ ਰਿਹਾ ਹੈ। ਸੋ ਇਸ ਤਰੀਕੇ ਨਾਲ ਜਿਵੇਂ ਜਿਵੇਂ ਪ੍ਰਚਾਰ ਅੱਗੇ ਵਧਦਾ ਗਿਆ, ਜੋ ਸਮੀਕਰਨ ਨੇ ਗਰਾਊਂਡ ਦੇ ਉੱਤੇ, ਜ਼ਮੀਨੀ ਪੱਧਰ ਦੇ ਉੱਤੇ, ਉਹ ਤਰਨਤਾਰਨ ਹਲਕੇ ਦੇ ਬਦਲਦੇ ਗਏ। ਤਰਨਤਾਰਨ ਹਲਕਾ ਸਰਹੱਦੀ ਹਲਕਾ ਹੈ, ਸਰਹੱਦੀ ਇਲਾਕਾ ਹੈ ਤੇ ਇਸ ਨੂੰ ਪੰਜਾਬ ਦਾ ਸਭ ਤੋਂ ਬੈਕਵਰਡ ਏਰੀਏ ਦੇ ਵਿੱਚੋਂ ਵੀ ਗਿਣਿਆ ਜਾਂਦਾ ਹੈ। ਸਰਹੱਦੀ ਇਲਾਕਾ ਹੋਣ ਕਰਕੇ ਲਾ ਲਓ, ਲੰਬੀ ਮਿਲੀਟੈਂਸੀ ਦੀ ਜਿਹੜੀ ਮੂਵਮੈਂਟ ਸੀ ਉਸ ਦਾ ਅਸਰ ਵੀ ਇਸ ਜ਼ਿਲ੍ਹੇ ਦੇ ਵਿੱਚ ਬਹੁਤ ਜ਼ਿਆਦਾ ਹੋਇਆ। ਸਾਰੇ ਫੈਕਟਰਾਂ ਨੂੰ ਕੰਬਾਈਨ ਕਰਕੇ ਇਸ ਇਲਾਕੇ ਦੀ ਕੋਈ ਬਹੁਤੀ ਜ਼ਿਆਦਾ ਤਰੱਕੀ ਨਹੀਂ ਹੋ ਸਕੀ। ਅੱਜ ਵੀ ਇਸ ਇਲਾਕੇ ਨੂੰ ਕਾਫੀ ਪਿਛੜਿਆ ਹੋਇਆ ਇਲਾਕਾ ਮੰਨਿਆ ਜਾਂਦਾ ਤੇ ਜੇ ਤੁਸੀਂ ਉੱਥੋਂ ਦੇ ਲੋਕਾਂ ਨਾਲ ਗੱਲ ਕਰਕੇ ਦੇਖੋ, ਉਹ ਲੋਕਾਂ ਦਾ ਮੰਨਣਾ ਇਹ ਹੈ ਕਿ ਸਾਨੂੰ ਇੱਕ ਐਕਟਿਵ ਐਮਐਲਏ ਚਾਹੀਦਾ ਹੈ ਜਿਹੜਾ ਹਲਕੇ ਦੇ ਕੰਮ ਕਰਾ ਸਕੇ, ਹਲਕੇ ਦਾ ਵਿਕਾਸ ਕਰਾ ਸਕੇ, ਸਾਡੀਆਂ ਜੋ ਮੁਸੀਬਤਾਂ ਨੇ, ਸਮੱਸਿਆਵਾਂ ਨੇ, ਉਹਨਾਂ ਦੇ ਨਾਲ ਨਜਿੱਠ ਸਕੇ, ਉਹਨਾਂ ਨੂੰ ਦੂਰ ਕਰ ਸਕੇ। ਸਾਨੂੰ ਇਹੋ ਜਿਹਾ ਐਮਐਲਏ ਚਾਹੀਦਾ ਹੈ, ਵਿਕਾਸ ਕਰਨ ਵਾਲਾ ਜਿਹੜਾ ਐਮਐਲਏ ਉਹ ਚਾਹੀਦਾ ਹੈ। ਲੇਕਿਨ ਜਿੰਨੇ ਵੀ ਬੁੱਧੀਜੀਵੀ ਨੇ ਜਾਂ ਸਿਆਸੀ ਮਾਹਰ ਨੇ, ਉਹ ਪ੍ਰਚਾਰ ਇਸ ਤਰੀਕੇ ਨਾਲ ਕਰ ਰਹੇ ਨੇ, ਉਹਨਾਂ ਦੀ ਚਰਚਾ ਦੇ ਵਿੱਚ ਲੋਕਾਂ ਦੀ ਇਹ ਲੋੜ ਨਹੀਂ ਲੱਗਦੀ। ਉਹ ਸਿਰਫ ਇਸ ਚੋਣ ਨੂੰ ਪੰਥਕ ਮੁੱਦਿਆਂ ਦੇ ਨਜ਼ਰ ਵਿੱਚੋਂ ਹੀ ਦੇਖ ਰਹੇ ਨੇ ਕਿ ਪੰਥਕ ਇਲਾਕਾ ਹੈ, ਪੰਥਕ ਉਮੀਦਵਾਰ ਦੀ ਜਿੱਤ ਹੋਣੀ ਹੈ। ਇਸ ਤਰੀਕੇ ਦੀ ਹੀ ਇੱਕ ਹਵਾ ਬਣਾਈ ਗਈ ਸੀ, ਲੇਕਿਨ ਅੱਜ ਉਹ ਹਵਾ ਉਸ ਤਰੀਕੇ ਦੀ ਨਹੀਂ ਰਹੀ ਹੈ। ਅੱਜ ਕੋਈ ਵੀ ਇਹ ਨਹੀਂ ਕਹਿ ਰਿਹਾ ਕਿ mandeepsingh ਜਿੱਤੇਗਾ ਹੀ ਜਿੱਤੇਗਾ, ਹਰ ਹਾਲਤ ਜਿੱਤੇਗਾ ਜਾਂ ਇੱਕ ਪਾਸੜ ਜਿੱਤ ਹੋਏਗੀ। ਅੱਜ ਚਰਚਾ ਇਹ ਹੋ ਰਹੀ ਹੈ ਕਿ ਹੋ ਸਕਦਾ ਹੈ mandeepsingh ਜਿੱਤ ਜਾਵੇ, ਲੇਕਿਨ ਜੇ ਉਹ ਜਿੱਤਿਆ ਵੀ ਤਾਂ ਉਹ ਹੁੰਜਾ ਫੇਰ ਜਿੱਤ ਨਹੀਂ ਹੋਏਗੀ, ਉਹ ਥੋੜ੍ਹੇ ਬਹੁਤੇ ਮਾਰਜਨ ਨਾਲ ਜਿੱਤ ਸਕਦਾ ਹੈ। ਮੁਕਾਬਲਾ ਸਖਤ ਹੈ ਔਰ ਮੁਕਾਬਲਾ ਕਈ ਵਾਰ ਇੱਥੇ ਕਿਹਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਤੇ ਵਾਰਿਸ ਪੰਜਾਬ ਦੇ ਵਿੱਚ ਹੋ ਰਿਹਾ ਹੈ, ਦੋਨਾਂ ਵਿੱਚੋਂ ਕਿਸੇ ਪਾਰਟੀ ਦਾ ਉਮੀਦਵਾਰ ਹੀ ਜਿੱਤੇਗਾ। ਜਿੱਥੇ ਇੱਕ ਪਾਸੇ ਚਰਚਾ ਇਹ ਹੋਣੀ ਚਾਹੀਦੀ ਸੀ ਕਿ ਲਗਭਗ ਚਾਰ ਸਾਲ ਪੂਰੇ ਕਰਨ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਪਰਫਾਰਮੈਂਸ ਕੀ ਰਹੀ ਹੈ, ਉਹਨਾਂ ਦੇ ਸਰਕਾਰ ਕਿਸ ਤਰੀਕੇ ਨਾਲ ਚਲਾਈ ਹੈ, ਉਹਨਾਂ ਨੇ ਕੰਮ ਕੀ ਕੀਤੇ ਨੇ, ਇਸ ਦੇ ਖਿਲਾਫ ਲੋਕ ਫਤਵਾ ਦੇਣਗੇ। ਲੋਕ ਨਾਰਾਜ਼ ਨੇ, ਸਰਕਾਰ ਨੂੰ ਇਹ ਨਾਰਾਜ਼ਗੀ ਝੱਲਣੀ ਪਏਗੀ ਤੇ ਇਸ ਜਿਮਨੀ ਚੋਣ ਨੂੰ ਸਰਕਾਰ ਬੁਰੀ ਤਰ੍ਹਾਂ ਹਾਰ ਜਾਏਗੀ। ਉੱਥੋਂ ਹੁਣ ਚਰਚਾ ਇਹ ਹੋ ਰਹੀ ਹੈ, ਸਰਕਾਰ ਦਾ ਉਮੀਦਵਾਰ ਬਹੁਤ ਮਜ਼ਬੂਤ ਹੈ ਤੇ ਉਹ ਇਹ ਚੋਣਾਂ ਜਿੱਤ ਵੀ ਸਕਦਾ ਹੈ। ਬਹੁਤ ਫਸਵਾਂ ਮੁਕਾਬਲਾ ਹੈ ਆਮ ਆਦਮੀ ਪਾਰਟੀ ਤੇ ਵਾਰਿਸ ਪੰਜਾਬ ਦੇ। ਉੱਥੇ ਹੀ ਅਕਾਲੀ ਦਲ ਵੀ ਇਸ ਲੜਾਈ ਨੂੰ ਇਸ ਤਰੀਕੇ ਨਾਲ ਪੇਸ਼ ਕਰ ਰਿਹਾ ਹੈ ਕਿ ਅਕਾਲੀ ਦਲ ਦੀ ਮੁੜ ਸੁਰਜੀਤੀ ਵਾਸਤੇ, ਰਿਵਾਈਵਲ ਵਾਸਤੇ ਇਹ ਬਹੁਤ ਹੀ ਕਰੂਸ਼ੀਅਲ ਚੋਣਾਂ ਨੇ ਔਰ ਇਸ ਜਿਮਨੀ ਚੋਣ ਦੇ ਵਿੱਚ ਉਹ ਹਰ ਹਾਲਤ ਦੇ ਵਿੱਚ ਜਿੱਤ ਪ੍ਰਾਪਤ ਕਰੇਗਾ। ਲੋਕ ਉਹਨਾਂ ਦੇ ਉਮੀਦਵਾਰ ਦੇ ਨਾਲ ਨੇ। ਆਜ਼ਾਦ ਗਰੁੱਪ ਬਹੁਤ ਹੀ ਤਕੜਾ ਮਜ਼ਬੂਤ ਗਰੁੱਪ ਹੈ ਤੇ ਅਮਿ੍ਤਪਾਲ ਬਾਠ ਦੇ ਕਰਕੇ ਵੀ ਇਸ ਚੋਣ ਦੇ ਵਿੱਚ ਨਤੀਜੇ ਦੇ ਵਿੱਚ ਕੋਈ ਨਾ ਕੋਈ ਫਰਕ ਰਹੇਗਾ। ਜਿਸ ਤਰੀਕੇ ਦੀ ਕੈਂਪੇਨ ਉਹਨਾਂ ਵੱਲੋਂ ਬੁਣੀ ਗਈ ਹੈ, ਆਪਣੇ ਆਪ ਨੂੰ ਇੱਕ ਪੀੜਤ ਵਜੋਂ ਦਰਸਾਇਆ ਗਿਆ ਹੈ, ਲੋਕਾਂ ਦੀ ਹਮਦਰਦੀ ਲੈਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਪਰਿਵਾਰ ਨੂੰ ਇੱਕ ਧਰਮੀ ਫੌਜੀ ਦਾ ਪਰਿਵਾਰ ਦੱਸ ਕੇ ਉਹ ਕੁਰਬਾਨੀ ਵਾਲੇ ਫੈਕਟਰ ਨੂੰ ਵੀ ਕਿਤੇ ਨਾ ਕਿਤੇ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜੋ ਵਾਰਿਸ ਪੰਜਾਬ ਦੇ ਉਮੀਦਵਾਰ ਦੇ ਨਾਲ ਜੁੜਿਆ ਹੋਇਆ ਸੀ। ਉਸ ਉਮੀਦਵਾਰ ਦੇ ਪਰਿਵਾਰ ਦੀ ਇਕੱਲਿਆਂ ਦੀ ਹੀ ਕੁਰਬਾਨੀ ਨਹੀਂ ਹੈ, ਸਾਡਾ ਉਮੀਦਵਾਰ ਜੋ ਹੈ ਉਹ ਵੀ ਕੁਰਬਾਨੀ ਵਾਲੇ ਪਰਿਵਾਰ ਚੋਂ ਆਉਂਦਾ ਹੈ। ਸੋ ਉਹ ਜੋ ਹਮਦਰਦੀ ਦੀਆਂ ਵੋਟਾਂ ਪੈਣੀਆਂ ਸੀ ਜਾਂ ਜਾਂ ਪੰਥ ਦੇ ਨਾਮ ਤੇ ਜੋ ਵੋਟਾਂ ਪੈਣੀਆਂ ਸੀ, ਉਹਨਾਂ ਦੇ ਵਿੱਚ ਵੀ ਸੱਟ ਲਾਉਣ ਦੀ ਕੋਸ਼ਿਸ਼ ਹੈ। ਆਪਣੇ ਆਪ ਨੂੰ ਅਸਲੀ ਰਵਾਇਤੀ ਪੰਥਕ ਧਿਰ ਦੇ ਵਜੋਂ ਪੇਸ਼ ਕਰਨ ਦੀ ਅਕਾਲੀ ਦਲ ਦੀ ਕੋਸ਼ਿਸ਼ ਹੈ। ਲੇਕਿਨ ਕੀ ਇਹ ਕੈਂਪੇਨ ਰੰਗ ਦਿਖਾਏਗੀ, ਕੀ ਅਕਾਲੀ ਦਲ ਜਿੱਤ ਪ੍ਰਾਪਤ ਕਰ ਸਕੇਗਾ, ਇਸ ਦੇ ਉੱਪਰ ਫਿਲਹਾਲ ਕਿਆਸਰਾਈਆਂ ਹੀ ਲੱਗ ਰਹੀਆਂ ਨੇ। ਕੋਈ ਅਕਾਲੀ ਦਲ ਦਾ ਉਮੀਦਵਾਰ ਯਕੀਨੀ ਤੌਰ ਤੇ ਜਿੱਤ ਜਾਏਗਾ, ਇਸ ਦੀ ਹਜੇ ਚਰਚਾ ਨਹੀਂ ਕਰ ਰਹੇ। ਪਿੱਛੇ ਭਾਜਪਾ ਰਹਿ ਜਾਂਦੀ ਹੈ, ਬੀਜੇਪੀ ਇਕੱਲਿਆਂ ਇਹ ਚੋਣ ਲੜ ਰਹੀ ਹੈ, ਕੋਈ ਬਹੁਤਾ ਉਸ ਦੇ ਉਮੀਦਵਾਰ ਨੂੰ ਜੇਤੂ ਦੀ ਤਰ੍ਹਾਂ ਨਹੀਂ ਦੇਖ ਰਿਹਾ। ਕਿਤੇ ਵੀ ਇਹ ਚਰਚਾ ਨਹੀਂ ਹੋਈ ਕਿ ਬੀਜੇਪੀ ਇਹ ਚੋਣ ਜਿੱਤ ਜਾਏਗੀ। ਔਰ ਜਿਸ ਤਰੀਕੇ ਦੀ ਚੋਣ ਮੁਹਿੰਮ ਵੀ ਬੀਜੇਪੀ ਵੱਲੋਂ ਚਲਾਈ ਗਈ ਹੈ, ਕਦੇ ਹਰਿਆਣੇ ਦੇ ਮੁੱਖ ਮੰਤਰੀ ਨੂੰ ਲਿਆਂਦਾ ਜਾ ਰਿਹਾ ਹੈ, ਕਦੇ ਦਿੱਲੀ ਦੇ ਮੁੱਖ ਮੰਤਰੀ ਨੂੰ ਇੱਥੇ ਪ੍ਰਚਾਰ ਦੇ ਲਈ ਲਿਆਂਦਾ ਜਾ ਰਿਹਾ ਹੈ। ਹਰਿਆਣਾ ਜਾਂ ਦਿੱਲੀ ਦੇ ਮੁੱਖ ਮੰਤਰੀ ਪੰਥਕ ਇਲਾਕੇ ਦੇ ਵਿੱਚ ਕਿੰਨੀਆਂ ਕੁ ਵੋਟਾਂ ਤੋੜ ਸਕਣਗੇ ਜਾਂ ਕਿੰਨੀਆਂ ਕੁ ਵੋਟਾਂ ਮੰਗ ਸਕਣਗੇ ਜਾਂ ਉਹਨਾਂ ਦੀ ਅਪੀਲ ਦਾ ਕਿੰਨਾ ਕੁ ਅਸਰ ਹੋਏਗਾ, ਇਹ ਤਾਂ ਲੋਕ ਭਲੀ ਭਾਂਤੀ ਜਾਣਦੇ ਹੀ ਨੇ। ਉਹਨਾਂ ਦੇ ਮੰਗਿਆਂ ਤੇ ਭਾਜਪਾ ਨੂੰ ਇਸ ਇਲਾਕੇ ਤੋਂ ਜਿੱਤ ਨਹੀਂ ਮਿਲਣੀ। ਕਿਸੇ ਲੋਕਲ ਲੀਡਰ ਨੂੰ, ਕਿਸੇ ਕਦਾਵਰ ਨੇਤਾ ਨੂੰ ਲਿਆ ਕੇ ਕੈਂਪੇਨ ਕਰਨ ਦੀ ਲੋੜ ਸੀ, ਲੇਕਿਨ ਭਾਜਪਾ ਦੀ ਮੁਸੀਬਤ ਹੀ ਇਹ ਹੈ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਕੋਈ ਵੱਡਾ ਲੀਡਰ ਪੈਦਾ ਹੀ ਨਹੀਂ ਕੀਤਾ ਜੋ ਪੰਜਾਬ ਯੂਨਿਟ ਦੀ ਅਗਵਾਈ ਕਰ ਸਕੇ, ਜਿਸ ਨੂੰ ਲੋਕ ਇੱਕ ਬਦਲ ਦੇ ਵਾਂਗੂ ਦੇਖਦੇ ਹੋਣ। ਐਡਾ ਵੱਡਾ ਕੋਈ ਨਾਮ ਪੰਜਾਬ ਦੀ ਭਾਜਪਾ ਦੇ ਕੋਲ ਨਹੀਂ ਹੈ। ਔਰ ਜਿੰਨੀਆਂ ਵੀ ਕੰਟਰੋਵਰਸੀਆਂ ਹੁਣ ਤੱਕ ਹੋਈਆਂ ਨੇ, ਉਹਦੇ ਵਿੱਚ ਭਾਜਪਾ ਪੰਜਾਬ ਵਿਰੋਧੀ ਹੈ। ਕਿਤੇ ਨਾ ਕਿਤੇ ਇਹ ਗੱਲ ਲੋਕਾਂ ਦੇ ਵਿੱਚ ਬੈਠੀ ਹੋਈ ਹੈ, ਲੋਕਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਘਰ ਕਰ ਗਈ ਹੈ, ਜਿਹੜੇ ਵੀ ਫੈਸਲੇ ਕੇਂਦਰ ਤੋਂ ਹੁੰਦੇ ਨੇ ਉਹ ਪੰਜਾਬ ਦੇ ਹਿੱਤ ਵਿੱਚ ਨਹੀਂ ਹੁੰਦੇ। ਸੋ ਭਾਜਪਾ ਨਿਸ਼ਾਨੇ ਤੇ ਜ਼ਰੂਰ ਹੈ, ਔਰ ਉਹਦੀ ਕੈਂਪੇਨ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਕੋਸ਼ਿਸ਼ ਨਹੀਂ ਕੀਤੀ ਗਈ ਕਿ ਉਸ ਨੈਰੇਟਿਵ ਨੂੰ ਬਦਲਿਆ ਜਾ ਸਕੇ, ਬਲਕਿ ਦੂਸਰੇ ਸੂਬਿਆਂ ਦੇ ਮੁੱਖ ਮੰਤਰੀ ਲਿਆ ਕੇ ਉਸ ਨੂੰ ਹੋਰ ਹਵਾ ਜ਼ਰੂਰ ਦਿੱਤੀ ਗਈ ਹੈ। ਸੋ ਇਹ ਕੁੱਲ ਮਿਲਾ ਕੇ ਜੋ ਸਮੀਕਰਨ ਬਣੇ ਹੋਏ ਨੇ ਜ਼ਮੀਨ ਦੇ ਉੱਤੇ, ਅੱਜ ਦੇ ਦਿਨ ਦੇ ਵਿੱਚ ਇਹ ਸਥਿਤੀ ਹੈ, ਇਹ ਸਾਰੇ ਉਮੀਦਵਾਰਾਂ ਦੀ ਪੋਜੀਸ਼ਨ ਹੈ। ਵੋਟਾਂ ਪੈਣ ਵਾਲੇ ਦਿਨ ਤੱਕ ਕੁਝ ਹੋਰ ਨਹੀਂ ਘਟੇਗਾ, ਕੋਈ ਇਸ ਤਰ੍ਹਾਂ ਦੀ ਵੱਡੀ ਘਟਨਾ ਨਹੀਂ ਘਟੇਗੀ ਜਿਸ ਨਾਲ ਲੋਕਾਂ ਦਾ ਮੂਡ ਅਚਾਨਕ ਬਦਲ ਜਾਏ। ਫਿਲਹਾਲ ਇਹ ਲੱਗਦਾ ਹੈ ਕਿ ਲੜਾਈ ਤਿੱਖੀ ਹੈ। ਅੱਜ ਤੱਕ ਇਸ ਹਲਕੇ ਦੇ ਵਿੱਚ ਜਿੰਨੀਆਂ ਵੀ ਚੋਣਾਂ ਹੋਈਆਂ ਨੇ, ਕਦੇ ਵੀ ਇੰਨੀ ਤਿੱਖੀ ਲੜਾਈ ਇੱਥੋਂ ਦੇ ਲੋਕਾਂ ਨੇ ਨਹੀਂ ਦੇਖੀ। ਜਿਹੜੇ ਲੋਕਲ ਵੋਟਰ ਨੇ, ਉਹਨਾਂ ਦੇ ਦੱਸਣ ਮੁਤਾਬਕ ਇੰਨੀ ਗਹਿਗੱਚ ਲੜਾਈ ਕਿਸੇ ਵੀ ਚੋਣਾਂ ਦੇ ਵਿੱਚ ਅਸੀਂ ਨਹੀਂ ਦੇਖੀ ਹੈ। ਸਾਰੀਆਂ ਧਿਰਾਂ ਦਾ ਜ਼ੋਰ ਲੱਗਿਆ ਹੋਇਆ ਹੈ। ਇਕੱਠ ਭਾਵੇਂ mandeepsingh ਵਾਰਿਸ ਪੰਜਾਬ ਦੇ ਜੋ ਉਮੀਦਵਾਰ ਨੇ ਉਹਨਾਂ ਦੇ ਨਾਲ ਵੀ ਦਿਖਾਈ ਦਿੰਦਾ ਹੋਵੇ, ਨੌਜਵਾਨਾਂ ਦੀ ਭੀੜ ਦਿਖਾਈ ਦਿੰਦੀ ਹੋਵੇ, ਲੇਕਿਨ ਆਮ ਆਦਮੀ ਪਾਰਟੀ ਵੀ ਪਿੱਛੇ ਨਹੀਂ ਹੈ। ਹਰਮੀਤਸੰਧੂ ਬੜਾ ਤਕੜਾ ਮੁਕਾਬਲਾ ਦੇ ਰਹੇ ਨੇ। ਅਕਾਲੀ ਦਲ ਵੀ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ, ਉਹਨਾਂ ਵੱਲੋਂ ਵੀ ਆਪਣੀ ਚੋਣ ਮੁਹਿੰਮ ਪੂਰੀ ਤੇਜ਼ੀ ਦੇ ਨਾਲ ਭਖਾਈ ਹੋਈ ਹੈ। ਦੇਖਦੇ ਹਾਂ ਨਤੀਜੇ ਕਿਸ ਤਰ੍ਹਾਂ ਦੇ ਨਿਕਲਣਗੇ, ਲੇਕਿਨ ਜੋ ਚੋਣਾਂ ਜਦੋਂ ਐਲਾਨ ਹੋਈਆਂ ਸੀ ਉਸ ਸਮੇਂ ਜੋ ਸਮੀਕਰਨ ਸੀ ਉਹ ਤਾਂ ਯਕੀਨੀ ਹੀ ਹੈ ਕਿ ਬਦਲ ਗਏ ਨੇ, ਉਹ ਹੁਣ ਉਸ ਤਰ੍ਹਾਂ ਦੇ ਨਹੀਂ ਰਹੇ। ਕਾਫੀ ਕੁਝ ਇਹਨਾਂ ਚੋਣ ਪ੍ਰਚਾਰ ਦੇ ਦੌਰਾਨ ਹੋਇਆ ਹੈ ਅਜਿਹਾ ਜਿਸ ਨੇ ਉਹ ਲਹਿਰ ਦੀ ਹਵਾ ਕੱਢ ਦਿੱਤੀ ਹੈ, ਜਾਂ ਇਹ ਕਹਿ ਲਈਏ ਕਿ ਬਾਕੀ ਧਿਰਾਂ ਨੇ ਆਪਣੀ ਕੈਂਪੇਨ ਨੂੰ, ਆਪਣੇ ਪ੍ਰਚਾਰ ਨੂੰ ਇੰਨੇ ਜ਼ੋਰਦਾਰ ਤਰੀਕੇ ਦੇ ਨਾਲ ਕੀਤਾ ਹੈ ਕਿ ਉਹ ਵੀ ਲੜਾਈ ਦੇ ਵਿੱਚ ਦਿਖਾਈ ਦੇ ਰਹੇ ਨੇ। ਸੋ ਉਮੀਦ ਕਰਦੇ ਹਾਂ ਕਿ ਹੁਣ ਤੋਂ ਵੋਟਾਂ ਪੈਣ ਤੱਕ ਕੋਈ ਅਣਸੁਖਾਵੀ ਘਟਨਾ ਨਹੀਂ ਘਟੇਗੀ। ਲੋਕ ਆਪਣੀਆਂ ਵੋਟਾਂ ਬਿਨਾਂ ਕਿਸੇ ਜ਼ੋਰ ਜ਼ਬਰਦਸਤੀ ਤੋਂ, ਬਿਨਾਂ ਕਿਸੇ ਦਬਾਅ ਤੋਂ ਪਾ ਸਕਣਗੇ ਤੇ ਕੋਈ ਅਜਿਹਾ ਉਮੀਦਵਾਰ ਚੁਣਨਗੇ ਜੋ ਉਸ ਇਲਾਕੇ ਦੇ, ਉਸ ਹਲਕੇ ਦੇ ਵੋਟਰਾਂ ਦੀਆਂ ਉਮੀਦਾਂ ਤੇ ਖਰਾ ਉਤਰ ਸਕੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਧੰਨਵਾਦ।